ਹੁਣ ਤੇ ਵਿਰਾਮ ਲੱਗ ਚੁੱਕਾ ਜੀ ਕੀ ਗੈਣਾ ਚਾਹਉਂਗੇ ਕਿਸ ਵਿਸ਼ੇ ਲਈ ਅੱਜ ਕਾਨਫਰੰਸ ਕੀਤੀ ਨਹੀਂ ਅੱਜ ਅਸੀਂ ਬੇਨਤੀ ਕੀਤੀ ਹੈ ਕਿ ਚਾਹੇ ਤੁਸੀਂ 65 ਦੇਖ ਲੋ 71 ਦੇਖ ਲੋ ਅੱਜ ਦਾ ਮਾਹੌਲ ਦੇਖ ਲੋ ਜੰਗ ਦਾ ਮੈਦਾਨ ਪੰਜਾਬ ਪੰਡਾ ਹੈਗਾ ਇਹਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ 65 71 ਦੇ ਵਿੱਚ ਫਸਲਾਂ ਸਾੜੀਆਂ ਗਈਆਂ ਕਿ ਦੁਸ਼ਮਣ ਦਿੱਤੇ ਔਰ ਉੱਥੇ ਤਾਰਾਂ ਲੱਗੀਆਂ ਹੈ ਜਿਹਦੇ ਨਾਲ ਜ਼ਿਮੀਦਾਰਾਂ ਦੀਆਂ ਖੇਤ ਜਿਹੜੇ ਤਲਾਫ ਤੋਂ ਪਾਰ ਹੈ ਉੱਥੇ ਆਵਾਜਾਵੀ ਦੀ ਰੋਕ ਲੱਗੀ ਮਾਈਨਿੰਗ ਕੱਟੀ ਗਈ ਹੈਗੀ ਹੈ ਪਰ ਉਹਦਾ ਕੋਈ ਕੰਪਨਸੇਸ਼ਨ ਨਹੀਂ ਮਿਲਦਾ ਹੈਗਾ ਔਰ ਜਿੱਥੇ ਇੰਡਸਟਰੀ ਸਿਕਿਉਰਟੀ ਨਹੀਂ ਮਹਿਸੂਸ ਕਰਦੀ ਉਹਦੇ ਵਿੱਚ ਇਥੋਂ ਭੱਜ-ਭੱਜ ਕੇ ਹੋਰ ਪਰਦੇਸ਼ਾਂ ਦੇ ਵਿੱਚ ਬਸ ਲਈ ਜਿੱਤੀ ਹੈ ਇਹ ਘੱਟੋ-ਘੱਟ ਵਿਅਕਤੀਗਤ ਤੌਰ ਤੇ ਜੇ ਆਪਾਂ ਦੇਖੀਏ ਫਰੋਜ਼ਪੁਰ ਚ ਬੰਵ ਡਿੱਗਿਆ ਉੱਥੇ ਅਸੀਂ ਦੇਖਿਆ ਗੱਡੀ ਸੜ ਗਈ ਹੈ ਸਾਡਾ ਇੱਕ ਵਿਅਕਤੀ ਉਹਦੇ ਕੱਪੜੇ ਸੜ ਗਏ ਹਸਪਤਾਲ ਚਲੇ ਗਿਆ ਪਰ ਉਹਦੀ ਕੋਈ ਕੰਪਨਸੇਸ਼ਨ ਦਾ ਕਾਨੂੰਨ ਨਹੀਂ ਹੈ ਅਸੀਂ ਅੱਜ ਉਰੇ ਇੱਕ ਬਿੱਲ ਲੋਕ ਸਭਾ ਵਾਸਤੇ ਤਿਆਰ ਕੀਤਾ ਹੈ ਜਿਹੜੇ ਹਰੇਕ ਪੰਜਾਬ ਦੇ ਲੋਕ ਸਭਾ ਮੈਂਬਰ ਨੂੰ ਅਸੀਂ ਪਹੁੰਚਾਉਣਾ ਹੈਗਾ ਜਿਸ ਤਹਿਤ ਇੱਕ ਪਾਸੇ ਤਾਂ ਕੰਪਨਸੇਸ਼ਨ ਜੇ ਜਾਨ ਜਾਵੇ 25 ਲੱਖ ਤੱਕ ਹੀ ਜੇ مالی ਨੁਕਸਾਨ ਜਾਂ ਅੰਗਹੀਨ ਹੋ ਜਾਣ ਤਾਂ 20 ਲੱਖ ਤੱਕ ਉਹਦੀ ਕੰਪਨਸੇਸ਼ਨ ਹੋਣੀ ਚਾਹੀਦੀ ਹੈ ਇਹਦੇ ਲਈ ਸੈਂਟਰ ਦੀ ਸਰਕਾਰ ਨੂੰ ਪ੍ਰੋਵੀਜ਼ਨ ਕਰਨੀ ਚਾਹੀਦੀ ਹੈ ਔਰ ਜਿਹੜਾ ਬੰਦਾ ਰੀਹੈਬਿਲਿਟੇਟ ਕਰਨਾ ਪੈਂਦਾ ਜਿਵੇਂ ਘਰੋਂ ਕੱਢਿਆ ਕਿਤੇ ਹੋਰ ਉਹਨੂੰ ਜਾਣਾ ਪਿਆ ਉਹਦੇ ਖਰਚੇ ਉਹਦੇ ਵਾਸਤੇ ਨੌਕਰੀਆਂ ਉਹਦੇ ਬੱਚਿਆਂ ਦੀ ਪੜ੍ਹਾਈ ਵਾਸਤੇ ਕੰਪਨਸੇਸ਼ਨ ਹੋਣੀ ਚਾਹੀਦੀ ਹੈ ਸੋ ਇਹ ਇਹ ਭਾਵੇਂ ਪੰਜਾਬ ਨੂੰ ਨੁਕਸਾਨ ਇਸ ਤੋਂ ਵੱਧ ਆ ਕਿ ਇਨਸਿ큐ਰਟੀ ਆ ਜਾਂਦੀ ਹੈ ਕੈਪੀਟਲ ਇਨਵੈਸਟਮੈਂਟ ਨਹੀਂ ਹੁੰਦੀ ਹੈਗੀ ਇੱਥੋਂ ਇੰਡਸਟਰੀ ਭੱਜ ਜਾਂਦੀ ਹੈਗੀ ਹੈ ਭੈ ਬਸ ਜਾਂਦਾ ਹੈਗਾ ਬੱਚੇ ਅੱਜ ਵੀ ਰਾਤ ਨੂੰ ਦੇਖਦੇ ਆ ਕਿ ਪਤਾ ਨਹੀਂ ਕੀ ਹੋਣ ਲੱਗਿਆ ਹੈਗਾ ਇਹ ਭੈ ਇਹਦਾ ਕੋਈ ਮੁੱਲ ਨਹੀਂ ਹੈ ਪਰ ਭਾਰਤ ਦੇਸ਼ ਵਾਰ-ਵਾਰ ਕਹਿੰਦਾ ਕਿ ਜੰਗ ਲੜੋ ਪਾਕਿਸਤਾਨ ਨੂੰ ਮਾਰ ਦੋ ਇਹਨੂੰ ਖਤਮ ਕਰੋ ਔਰ ਉਹਦਾ ਜਿਹੜਾ ਖਰਚਾ ਹੈਗਾ ਉਹ ਸਿਰਫ ਸਿਰਫ ਪੰਜਾਬ ਤੇ ਪੈਂਦਾ ਹੈਗਾ ਸਾਰੀ ਆਰਮੀ ਇੱਥੇ ਹੈ ਟਾਰਗੇਟਿੰਗ ਇੱਥੇ ਬਣ ਜਾਂਦੀ ਹੈ ਔਰ ਹੱਦ ਇਹ ਹੈ ਕਿ ਜਿੱਥੇ ਪਰਮਾਣੂ ਸ਼ਸਤਰ ਆ ਜਾਂਦੇ ਆ ਉਹਦੇ ਵਿੱਚ ਪੂਰੇ ਪੰਜਾਬ ਦੀ ਤਬਾਹੀ ਹੋ ਸਕਦੀ ਹੈ ਇਹ ਸੱਜ ਤੱਕ ਕਿ ਕਈ ਸਾਇੰਸ ਵਾਲੇ ਨੇ ਦੱਸਿਆ ਕਿ ਇਹਦੇ ਵਸਪੋਰਟ ਨਾਲ ਜਿਹੜਾ ਕਾਰਬਨ ਉੱਤੇ ਚੜਦਾ ਹੈ ਉਹ ਸੂਰਜ ਨੂੰ ਰੋਕ ਦੂਗਾ ਤੇ ਜਿਹੜੀ ਐਗਰੀਕਲਚਰ ਪੂਰੇ ਵਰਲਡ ਦੀ ਹੈ ਉਹਦੇ ਉੱਤੇ ਅਸਰ ਪਾ ਕੇ 1 ਬਿਲੀਅਨ ਡੈਥ ਹੋ ਗਈ ਜਿਹਨੂੰ ਨਿਊਕਲੀਅਰ ਵਿਟਰ ਆਪਾਂ ਕਹਿੰਦੇ ਹੈਗੇ ਆ ਸੋ ਮੈਂ ਸਮਝਦਾ ਹੈਗਾ ਕਿ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਇੱਕ ਛੋਟਾ ਜਿਹਾ ਬਿਲ ਅਸੀਂ ਤਿਆਰ ਕੀਤਾ ਜੋ ਕਿ ਅਸੀਂ ਆਪਣੇ ਐਮਪੀਆ ਨੂੰ ਪੰਜਾਬ ਦੇ ਨੂੰ ਦਵਾਵਾਂਗੇ ਤੇ ਅਸੀਂ ਸੈਂਟਰ ਨੂੰ ਬੇਨਤੀ ਕਰਦੇ ਆ ਕਿ ਇਹਨੂੰ ਕਨਸਿਡਰ ਕਰਕੇ ਪਾਸ ਕੀਤਾ ਜਾਏ ਤਾਂ ਕਿ ਕੰਪਨਸੇਸ਼ਨ ਮੈਕਨਿਜ਼ਮ ਇੱਥੇ ਪਹੁੰਚੇ ਹੋ ਜੇ ਮੇਰੇ ਹਿਸਾਬ ਨਾਲ ਤਾਂ ਜਿਹੜਾ ਸਾਡਾ ਪਾਣੀ ਦੀ ਲੁੱਟ ਹੋ ਰਹੀ ਹੈ ਉਹ ਵੀ ਸੈਟਰ ਨੂੰ ਰੋਕਣਾ ਚਾਹੀਦਾ ਹੈ ਸਭ ਕੋ ਜ਼ਿੰਮੇਦਾਰਾਂ ਨੂੰ ਇਹ ਪਾਣੀ ਹੁਣ ਦੇ ਕੇ ਉਹਨਾਂ ਦਾ ਕੰਪਨਸੇਸ਼ਨ ਕਰਨਾ ਚਾਹੀਦਾ ਕਿ ਤੁਹਾਡਾ ਜੰਗ ਦੇ ਮਾਹੌਲ 'ਚ ਤੁਸੀਂ ਜੀਰੀ ਪਹਿਲਾਂ ਲਾ ਲਓ ਤੁਸੀਂ ਆਪਣੇ ਗਰਾਊਂਡ ਵਾਟਰ ਡਿਪਲੀਸ਼ਨ ਨੂੰ ਪੂਰਾ ਕਰ ਲਓ ਇਹ ਹੱਕ ਪੰਜਾਬ ਦਾ ਹੈਗਾ ਰਿਪੀਅਰਨ ਕਾਨੂੰਨ ਰਹੀ ਉਹਨੂੰ ਹੀ ਰਹਿਣਾ ਚਾਹੀਦਾ ਔਰ ਜਿਹੜਾ ਪੰਜਾਬ ਦੇ ਉੱਤੇ ਡੈਟ ਬਰਡਨ ਹੈ ਉਹ ਸੈਂਟਰ ਨੂੰ ਚੱਕ ਦੇਣਾ ਚਾਹੀਦਾ ਕਿਉਂਕਿ ਅਸੀਂ ਇਸ جنگ ਦਾ ਸਾਰਾ ਖਰਚਾ ਚੱਕਿਆ ਇਹਨੇ ਸਾਨੂੰ ਨੁਕਸਾਨ ਕੀਤਾ ਹੈਗਾ ਬਾਹਰ ਲਿਆਂ ਤੇ ਬੈਠ ਕੇ ਇਹੀ ਕਿਹਾ ਕਿ ਚੱਕ ਦੋ ਮਾਰ ਦੋ ਵੱਢ ਦੋ ਸਾਰਾ ਖਰਚਾ ਸਾਡੇ ਸਿਰ ਤੇ ਪਿਆ ਅੱਛਾ ਡੋਨਲਡ ਟਰੰਪ ਦੇ ਜਿਵੇਂ ਵਿੱਚ ਸਮਝੋਤੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਦੋ ਮੁਲਕ ਸੀ ਆਪਣਾ ਕਿਤਨੇ ਕਿਤੇ ਨੁਕਸਾਨ ਦਾ ਫਿਰ ਲੰਡੇ ਪੰਜਾਬ ਤੇ ਚੜਦੇ ਪੰਜਾਬ ਦਾ ਹੀ ਹੁੰਨਾ ਸੀ ਤਾਂ ਡੋਨਲਡ ਟਰੰਪ ਦੇ ਵੱਲੋਂ ਜਿਹੜਾ ਵਿੱਚ ਬੈਠ ਕੇ ਜਿਹੜਾ ਵਾ ਸਮਝੌਤਾ ਕਰਾਂਗਾ ਸ਼੍ਰੋਮੀ ਅਕਾਲੀ ਦਲ ਅੰਮ੍ਰਿਤ ਸਰ ਕਿਵੇਂ ਦੇਖਦੀ ਹੈ ਇਹ ਬਹੁਤ ਵੱਡਾ ਕੰਮ ਡੋਨਲਡ ਟਰੰਪ ਨੇ ਕੀਤਾ ਹੈ ਜਿੱਥੇ ਇੱਕ ਦੇ ਦੀ ਗੋਲੀ ਦਾ ਜਵਾਬ ਬੰਬ ਸੀ ਬੰਬ ਦਾ ਜਵਾਬ ਰਸਾਇਲ ਸੀ ਇਹ ਵਾਤਾਵਰਨ ਪ੍ਰਮਾਣੂ ਜੰਗ ਦਾ ਚਾਰਿਆ ਸੀ ਜਿਹਦੇ ਵਿੱਚ ਸਾਰੇ ਜਹਾਂ ਦੇ ਵਿੱਚ ਬਹੁਤ ਨੁਕਸਾਨ ਹੋ ਸਕਦਾ ਸੀਗਾ ਡੋਨਲਡ 트੍ਰੰਪ ਨੇ ਪਿਠਾ ਕੇ ਦੋ ਪਾਰਟੀਆਂ ਨੂੰ ਸਮਝਾਇਆ ਹੈਗਾ ਔਰ ਇੱਕ ਤਰ੍ਹਾਂ ਦਾ ਸੀਜ਼ਫਾਇਰ ਲੈ ਕੇ ਆਇਆ ਹੈਗਾ ਇਹ ਸੀਜ਼ਫਾਇਰ ਨੇ ਮਨੁੱਖਤਾ ਦਾ ਕਾਂਡ ਹੋਣ ਤੋਂ ਬਚਾਇਆ ਸਾਡੀ ਪਾਰਟੀ ਬੇਨਤੀ ਕਰਦੀ ਹੈ ਕਿ ਡੋਨਲਡ 트੍ਰੰਪ ਨੂੰ ਨੋਬਲ ਪੀਸ ਪ੍ਰਾਈਜ਼ ਦਾ ਹੱਕਦਾਰ ਮੰਨਿਆ ਜਾਵੇ ਕਿਉਂਕਿ ਉਸਨੇ ਬਹੁਤ ਵੱਡੀ ਨਿਊਕਲੀਅਰ ਵੈਂਟਰ ਹੋਣ ਤੋਂ ਇਹ ਦੇਸ਼ਾਂ ਨੂੰ ਜੰਗ ਤੋਂ ਪਿੱਛੇ ਖਿੱਚ ਕੇ ਰੋਕਿਆ ਹੈ ਕਰ ਸੋ ਇਸ ਤੋਂ ਅੱਗੇ ਅਸੀਂ ਸਮਝਦੇ ਹਾਂ ਕਿ ਇਹ ਜੰਗ ਜਿਹੜਾ ਇੱਕ ਪਾਸੇ ਤੁਸੀਂ ਦੇਖਦੇ ਹੋ ਆਰਐਸਐਸ ਬੀਜਪੀ ਹਿੰਦੂਤਵਾ ਦੀ ਜਿਹੜੀ ਸੋਚ ਹੈ ਜਿਹੜੀ ਕਹਿੰਦੀ ਹੈ ਕਿ ਜੇ ਹਿੰਦੂਆਂ ਨੂੰ ਇਕੱਠਾ ਕਰਨਾ ਹੈ ਜਿਹੜਾ ਸਰਬਰ ਕਰ ਇਹਨਾਂ ਦਾ ਸੋਚ ਵਾਲਾ ਹੈਗਾ ਉਹ ਕਹਿੰਦਾ ਕਿ ਤੁਸੀਂ ਆ ਮੁਸਲਮਾਨਾਂ ਨੂੰ ਟਾਰਗੇਟ ਕਰੋ ਜੋ ਅਸੀਂ ਬੋਧਰਾ 'ਚ ਯੋਧਿਆ 'ਚ ਯੂਪੀ 'ਚ ਸਾਰੇ ਕਿਤੇ ਦੇਖਿਆ ਹੈਗਾ ਉਹ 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 ਟਾਰਗੇਟਿੰਗ ਹੋਈ ਹੈਗੀ ਹੈ ਔਰ ਜੇ ਉਧਰ ਦੇਖੀਏ ਤੇ ਜਹਾਦ ਤੇ ਸਲਾਮਿਸਟ ਸੋਚ ਉਹਨਾਂ ਦੀ ਮਿਲਟਰੀ ਦੀ ਹੈਗੀ ਅਸੀਂ ਸਮਝਦੇ ਹਾਂ ਟਰੇਡ ਨਾਲ ਜਿਹੜਾ ਆਮ ਜਨਤੀ ਹੈ ਤੁਸੀਂ ਖੱਡੀ ਵਰਗਾ ਮੇਰੀ ਵਰਗਾ ਜਿਹੜਾ ਡਰਾਈ ਫੂਡ ਦਾ ਕੰਮ ਕਰਦਾ ਸਿਮਿੰਟ ਲੈ ਕੇ ਆਉਂਦਾ ਇੰਡਸਟਰੀਜ਼ ਇੱਥੇ ਪਸਦੀਆਂ ਉਹਦੇ ਵਿੱਚ ਲੜਾਈ ਇੰਨੀ ਮਹਿੰਗੀ ਪੈ ਜਾਂਦੀ ਹੈ ਫਰਜ਼ ਕਰੋ ਡੀਪੀਆਈ ਹੋ ਜੇ ਟੀਪੀਆਟਮ ਮੈਨੇਸਤਾਨ ਪਾਕਿਸਤਾਨ ਇੰਡੀਆ ਪਾਈਪਲਾਈਨ ਤੇਲ ਦੀ ਆ ਜਾਏ ਉਹਦੇ ਨਾਲ ਇੱਥੇ ਰਿਫਾਇਨਰੀਆਂ ਜਿਹੜੀਆਂ ਗੁਜਰਾਤ ਚ ਲੱਗੀਆਂ ਹੋਈਆਂ ਉਹ ਇੱਥੇ ਲੱਗਣ ਲੱਗ ਪੈਂਦੀ ਹੈ ਇੱਥੇ ਕੈਮੀਕਲ ਇੰਡਸਟਰੀ ਸ਼ੁਰੂ ਹੋ ਜੂ ਕਿ ਫਾਰਮਾਸੂਟਿਕਲ ਹੋ ਜੂ ਪਲਾਸਟਿਕਸ ਹੋ ਜੂ ਆ ਪਾਕਿਸਤਾਨ ਨੂੰ ਇਹਦਾ ਕਿਰਾਇਆ ਮਿਲੂਗਾ ਜੰਗ ਲੜਨਾ ਉਸ ਮਾਹੌਲ 'ਚ ਨਾ ਮੁਮਕਨ ਹੈ ਕਿਉਂਕਿ ਨੁਕਸਾਨ ਇੰਨਾ ਜ਼ਿਆਦਾ ਹੋ ਜਾਂਦਾ ਹੈ ਜਦ ਆਪਸ 'ਚ ਤਾਲਮੇਲ ਹੁੰਦਾ ਹੈ ਵਿਅਕਤੀ ਦਾ ਆਪਸ 'ਚ ਤਾਲਮੇਲ ਹੁੰਦਾ ਹੈਗਾ ਸਰਕਾਰਾਂ ਤੇ ਵੀ ਜ਼ੋਰ ਪਾਉਂਦੇ ਆ ਕਿ ਤੁਸੀਂ ਲੜੋ ਨਾ ਸਾਡੇ ਕੰਮਕਾਰ ਸਾਰੇ ਰਲੇ ਬਣੇ ਆ ਇਹ ਨਹੀਂ ਹੋਣਾ ਚਾਹੀਦਾ ਸੋ ਅਸੀਂ ਚਾਹੁੰਦੇ ਆ ਬਾਰਡਰ 'ਤੇ ਤਾਲਮੇਲ ਹੋਣ ਜਿਹੜੇ ਮਾੜੇ ਕੰਮ ਹੁੰਦੇ ਆ ਉਹ ਤਾਂ ਹੋ ਹੀ ਜਾਣੇ ਆ ਉਹ ਡਰੋਨਾਂ ਰਾਹੀਂ ਡਰੱਗਸ ਤੇ ਵੈਪਨਸ ਤੇ ਆਈ ਜਾਂਦੇ ਆ ਉਹ ਉੰਨੀ ਰੁਕਦੇ ਤੁਸੀਂ ਰੋਕਿਆ شریف ਬੰਦਿਆਂ ਨੂੰ ਚੰਗੇ ਬੰਦਿਆਂ ਨੂੰ ਆ ਇਨਸਾਨੀ ਪੱਖ ਬੰਦਿਆਂ ਨੂੰ ਤੁਸੀਂ ਰੋਕਿਆ ਹੋਇਆ ਇਹ ਬੰਦੇ ਸ਼ਰੋਕ ਕੇ ਇਹ ਜਿੱਲਾ ਬੋਲੂ ਕਿ ਸਾਡਾ ਪਿਆਰਤਾਲ ਮੇਲ ਬਤਾਓ ਇਹ ਸਾਡਾ ਮੈਸੇਜ ਹੈ। ਪਾਕਿਸਤਾਨੀ মিডিਆ ਇਹ ਦੱਸ ਰਿਹਾ ਕਿ ਇਹ ਇਸ ਵਾਰ ਭਾਰਤ ਨੂੰ ਮੂੰਹ ਤੋੜ ਜਾਵੇਗਾ। ਮੇਰਾ ਖਿਆਲ ਇਸ ਦੇਸ਼ ਨੇ ਕੋਈ ਘੱਟ ਨਹੀਂ ਬੋਲਿਆ। ਉਹ ਵੀ ਬੋਲੀ ਜਾਂਦੇ ਆ ਇਹ ਵੀ ਬੋਲੀ ਜਾਂਦੇ ਆ ਪਰ ਸਾਡਾ ਸੁਨੇਹਾ ਇਹ ਤੁਸੀਂ ਅਮਨ ਤੇ ਸ਼ਾਂਤ ਬਿਤਾਓ ਬਵਾਦ ਬਿਤਾਓ ਆਪਸ ਦੇ ਵਿੱਚ ਰਹਿਣਾ ਸਿੱਖੋ ਕਿ ਇੱਕ ਇੱਕ ਹੋਰ ਦੇ ਨਾਲ ਵਿਤਕਰੇ ਕਰਕੇ ਕਿਸੇ ਬਨੁਕਤਾ ਦਾ ਖਾਂਡ ਕਰ ਠੀਕ ਹੈ ਮਾਨਸਾਬ